ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੀ ਇਸ ਵੀਡੀਓ ਦੇ ਅੰਦਰ ਆਪਾਂ ਗੁਰਬਾਣੀ ਦੇ ਬਾਰੇ ਇੱਕ ਬੜੀ ਸੁੰਦਰ ਇਤਿਹਾਸਕ ਘਟਨਾ ਸਾਂਝੀ ਕਰਨੀ ਹੈ, ਕਿਉਂਕਿ ਗੁਰਬਾਣੀ ਗੁਰੂ ਹੈ। ਸਤਿਗੁਰੂ ਦਾ ਪਾਵਨ ਬਚਨ ਹੈ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਮਤਲਬ ਅੰਮ੍ਰਿਤ ਸਾਰੇ ਦਾ ਭਾਵ ਹੈ ਸਾਰੇ ਖਜ਼ਾਨੇ ਗੁਰਬਾਣੀ ਦੇ ਵਿੱਚ ਨੇ। ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਤੇ ਸਾਹਿਬ ਨੇ ਪਾਵਨ ਬਾਣੀ ਦੇ ਵਿੱਚ ਬਚਨ ਵੀ ਕੀਤਾ, ਊਚ ਅਪਾਰ ਬੇਅੰਤ ਸੁਆਮੀ ਕੌਣ ਜਾਣੈ ਗੁਣ ਤੇਰੇ, ਗਾਵਤੇ ਉਧਰੈ ਸੁਣਤੇ ਉਧਰੈ ਬਿਨਸੈ ਪਾਪ ਘਨੇਰੇ, ਪਸ਼ੂ ਪ੍ਰੇਤ ਮੁਗਧ ਕਉ ਤਾਰੈ ਪਾਹਨ ਪਾਰ ਉਤਾਰੈ। ਮਤਲਬ ਇਹ ਪਸ਼ੂਆਂ ਨੂੰ ਵੀ, ਪ੍ਰੇਤਾਂ ਨੂੰ ਵੀ, ਪਸ਼ੂ ਪ੍ਰੇਤ ਮੁਗਧ ਕਉ ਤਾਰੈ, ਮੂਰਖਾਂ ਨੂੰ ਵੀ ਇਹ ਮੁਕਤ ਕਰਦੀ ਹੈ, ਕਿਉਂਕਿ ਗੁਰਬਾਣੀ ਗੁਰੂ ਹੈ। ਦਾਸ ਨੇ ਜਿਹੜੀ ਪਹਿਲਾਂ ਵੀ ਬੇਨਤੀ ਕੀਤੀ, ਪਹਿਲੇ ਪਾਤਸ਼ਾਹ ਤੋਂ ਲੈ ਕੇ ਦਸਮ ਪਿਤਾ ਤੱਕ ਦਸ ਸਰੀਰ ਮਹਾਰਾਜ ਸੱਚੇ ਪਾਤਸ਼ਾਹ ਜੀ ਮਨੁੱਖੀ ਦੇਹ ਦੇ ਵਿੱਚ ਵਿਚਰੇ ਨੇ। ਉਹ ਸਾਡੇ ਤੱਕ ਕੇਵਲ ਸ਼ਬਦ ਪਹੁੰਚਾਉਣ ਦੇ ਲਈ, ਸਾਨੂੰ ਸ਼ਬਦ ਦੇ ਲੜ ਲਾਉਣ ਦੇ ਲਈ। ਤੇ ਸਤਾਰਾਂ ਸੌ ਅੱਠ ਦੇ ਵਿੱਚ ਦਸਮ ਪਿਤਾ ਨੇ ਇਹ ਬਕਾਇਦਾ ਹੁਕਮ ਵੀ ਕਰ ਦਿੱਤਾ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਿਹੜੀ ਘਟਨਾ ਆਪਾਂ ਅੱਜ ਇੱਕ ਜ਼ਿਕਰ ਕਰਨਾ ਆ, ਕਿਉਂਕਿ ਗੁਰਬਾਣੀ ਵਿੱਚ ਸੱਚੇ ਪਾਤਸ਼ਾਹ ਨੇ ਬੇਅੰਤ ਜੂਨੀਆਂ ਦਾ ਜ਼ਿਕਰ ਕੀਤਾ ਆ। ਉਹਨਾਂ ਜੂਨੀਆਂ ਦੇ ਵਿੱਚ ਇੱਕ ਜੂਨੀ ਹੈ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਭੂਤ ਵੀ ਇੱਕ ਜੂਨੀ ਮੰਨੀ ਹੈ ਮਹਾਰਾਜ ਨੇ, ਪ੍ਰੇਤ ਨੂੰ ਵੀ ਇੱਕ ਜੂਨੀ ਦਾ ਨਾਮ ਦਿੱਤਾ ਆ। ਉਹ ਸਾਖੀ ਹੈ ਜਿਹੜੀ ਇਸ ਪ੍ਰੇਤ ਨਾਲ ਸੰਬੰਧਿਤ ਹੀ ਹੈ ਵੀ ਗੁਰਬਾਣੀ ਨੇ ਪ੍ਰੇਤ ਦਾ ਵੀ ਕਿਵੇਂ ਭਲਾ ਕੀਤਾ। ਗੁਰੂ ਪਿਆਰਿਓ, ਇਹ ਇਤਿਹਾਸਕ ਘਟਨਾ ਹੈ। ਇੱਕ ਅਖੰਡ ਕੀਰਤਨੀ ਜਥਾ, ਉਹਦੇ ਵਿੱਚ ਕੀਰਤਨ ਕਰਨ ਵਾਲੇ ਸਿੰਘ ਵੀ ਸਨ ਤੇ ਅਖੰਡ ਪਾਠੀ ਸਿੰਘ ਵੀ ਸਨ। ਤੇ ਜਿਹੜਾ ਇਹ ਜਥਾ ਸੀ ਬੇਹੰਗਮ ਬਿਬੇਕੀਆਂ ਦਾ ਜਥਾ ਸੀ ਇਹ। ਇਸ ਲਈ ਇਹਨਾਂ ਨੇ ਸੰਕਲਪ ਬਣਾਇਆ ਸਮੁੱਚੇ ਜਥੇ ਨੇ ਕਿ ਆਪਾਂ ਨਾ ਸਮੂਹ ਗੁਰਧਾਮਾਂ ਦੀ ਯਾਤਰਾ ਕਰੀਏ ਪੈਦਲ।
ਤੇ ਪਰ ਸਲਾਹ ਇਹ ਬਣਾਈ ਵੀ ਜਿੰਨਾ ਰਾਹਾਂ ਤੇ ਦਸ਼ਮੇਸ਼ ਪਿਤਾ ਜੀ ਗਏ ਨੇ ਨਾ ਹਜ਼ੂਰ ਸਾਹਿਬ ਨੂੰ, ਸੱਚੇ ਪਾਤਸ਼ਾਹ ਜਿਹੜੇ ਜਿਹੜੇ ਰਾਹਾਂ ਦੇ ਵਿੱਚ ਦੀ ਹੋ ਕੇ, ਜਿਹੜੇ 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 ਰਾਹਾਂ ਦੇ ਉੱਤੋਂ ਦੀ ਜਾਂ ਜਿੱਥੇ ਜਿੱਥੇ ਮਹਾਰਾਜ ਮੰਜ਼ਿਲ ਕਰਦੇ ਕਰਦੇ ਰੁਕਦੇ ਰੁਕਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਸਥਾਨਾਂ ਤੇ ਗਏ ਨੇ, ਤੇ ਉਹਨਾਂ ਰਾਹਾਂ ਤੇ ਆਪਾਂ ਵੀ ਦਰਸ਼ਨ ਕਰਦੇ ਕਰਦੇ ਤੇ ਨਾਲੇ ਗੁਰਧਾਮਾਂ ਦੇ ਦਰਸ਼ਨ ਕਰੀਏ, ਨਾਲੇ ਯਾਤਰਾ ਕਰਦੇ ਚੱਲੀਏ। ਇਸ ਜਥੇ ਦੇ ਕੋਲੇ ਇੱਕ ਲਗਭਗ ਤੀਹ ਪੈਂਤੀ ਸਿੰਘ ਨੇ ਇਹ ਸਮੁੱਚੇ, ਕਿਉਂਕਿ ਵਿੱਚ ਹੀ ਲਾਂਗਰੀ ਸਿੰਘ ਨੇ, ਵਿੱਚ ਹੀ ਪਾਠੀ ਸਿੰਘ ਨੇ, ਵਿੱਚ ਹੀ ਕੀਰਤਨ ਕਰਨ ਵਾਲੇ ਨੇ, ਵਿੱਚ ਹੀ ਹੋਰ ਪ੍ਰਬੰਧ ਕਰਨ ਵਾਲੇ ਸਿੰਘ ਨੇ, ਨਾਲ ਕੁਝ ਸੰਗਤਾਂ ਨੇ, ਪ੍ਰੇਮੀ ਨੇ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਵਨ ਸਰੂਪ ਵੀ ਇਹਨਾਂ ਕੋਲੇ ਹੈ। ਜਦੋਂ ਜਥਾ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦਾ ਹੈ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਵੀ ਨਾਲ ਹੀ ਇੱਕ ਪੜਾਅ ਤੋਂ ਦੂਜੇ ਪੜਾਅ ਤੱਕ ਲੈ ਕੇ ਜਾਂਦੇ ਨੇ। ਤੇ ਹਰ ਰੋਜ਼ ਦਾ ਨੇਮ ਹੈ, ਮਤਲਬ ਕਿ ਜਿਹੜੀ ਬਾਣੀ ਨੇ ਭਾਈ ਗੁਰਦਾਸ ਸਾਹਿਬ ਨੇ ਵੀ ਬਚਨ ਕੀਤਾ ਨਾ, ਘਰ ਘਰ ਅੰਦਰ ਧਰਮਸ਼ਾਲ ਹੋਵੈ ਕੀਰਤਨ ਸਦਾ ਵਸੋਆ। ਇਹ ਜਥਾ ਜਿੱਥੇ ਜਿੱਥੇ ਵੀ ਜਾ ਕੇ ਪੜਾਅ ਕਰਦਾ ਆ ਨਾ, ਰੁਕਦਾ ਆ, ਉੱਥੇ ਉੱਥੇ ਜਾ ਕੇ ਇਹ ਅੰਮ੍ਰਿਤ ਵੇਲੇ ਦਾ ਤੇ ਸ਼ਾਮ ਦਾ ਦੀਵਾਨ ਸਜਾਉਂਦੇ ਨੇ ਮਹਾਰਾਜ ਦੀ ਹਜ਼ੂਰੀ ਦੇ ਅੰਦਰ। ਇਸ ਤਰ੍ਹਾਂ ਇਹ ਜਥਾ ਚੱਲ ਪਿਆ। ਇਹ ਜਥਾ ਪੜਾਅ ਦਰ ਪੜਾਅ ਚੱਲਦਾ ਗਿਆ ਤੇ ਇੱਕ ਪੁਰਾਣੇ ਕਸਬੇ ਦੇ ਕੋਲੇ ਜਥਾ ਪਹੁੰਚਿਆ ਤੇ ਸ਼ਾਮ ਪੈ ਗਈ, ਰਾਤ ਹੋਣ ਵਾਲੀ ਹੈ ਤੇ ਸੋਦਰ ਰਹਿਰਾਸ ਸਾਹਿਬ ਦਾ ਸਮਾਂ ਵੀ ਆ ਗਿਆ ਨੇੜੇ। ਸੋਦਰ ਰਹਿਰਾਸ ਸਾਹਿਬ ਦਾ ਸਮਾਂ ਵੀ ਹੋ ਚੁੱਕਾ ਆ। ਇਸ ਲਈ ਇਸ ਜਥੇ ਨੇ ਪੜਾਅ ਕਰਨ ਦਾ ਮਨ ਬਣਾਇਆ ਵੀ ਹੁਣ ਆਪਾਂ ਰੁਕ ਜਾਈਏ, ਪੜਾਅ ਕਰੀਏ, ਰਾਤ ਬਤੀਤ ਕਰੀਏ ਤੇ ਫਿਰ ਅ, ਅਗਲੇ ਦਿਨ ਸਵੇਰੇ ਅੱਗੇ ਚਾਲਾ ਪਾਵਾਂਗੇ। ਜਦੋਂ ਇਹ ਉਹ ਪੁਰਾਣੇ ਕਸਬੇ ਦੇ ਕੋਲੇ ਪਹੁੰਚੇ ਤੇ ਉੱਥੋਂ ਦੇ ਜਿਹੜੇ ਰਹਿਣ ਵਾਲੇ ਸੀ ਉਹਨਾਂ ਨੂੰ ਪੁੱਛਿਆ ਵੀ ਅਸੀਂ ਰਾਤ ਬਤੀਤ ਕਰਨੀ ਹੈ ਤੇ ਸਾਨੂੰ ਕੋਈ ਜਗ੍ਹਾ ਦੱਸ ਦਿਓ, ਕੋਈ ਇੱਥੇ ਧਰਮਸ਼ਾਲਾ ਹੋਵੇ, ਕੋਈ ਸਰਾਂ ਹੋਵੇ ਤਾਂ ਸਾਨੂੰ ਦੱਸ ਦਿਓ। ਉੱਥੋਂ ਦੇ ਜਿਹੜੇ ਲੋਕ ਸੀ ਉਹ ਅਨਮਤੀਏ ਸੀ। ਅਨਮਤੀਏ ਮਤਲਬ ਹੋਰ ਧਰਮਾਂ ਦੇ ਹੋਰ ਧਰਮਾਂ ਦੇ ਅਨੁਯਾਈ ਸੀ ਉਹ ਲੋਕ। ਇਸ ਲਈ ਉਹਨਾਂ ਨੇ ਸ਼ਰਾਰਤ ਕਰਨ ਦੇ ਲਈ ਜਾਣ ਬੁੱਝ ਕੇ ਉਹਨਾਂ ਨੇ ਇੱਕ ਮਕਾਨ ਦੀ ਦੱਸ ਪਾਈ ਇਸ ਜਥੇ ਨੂੰ, ਜਿਹੜੇ ਮਕਾਨ ਦੇ ਵਿੱਚ ਕਈ ਸਾਲਾਂ ਤੋਂ ਕੋਈ ਨਹੀਂ ਸੀ ਰਹਿ ਰਿਹਾ, ਉਜਾੜ ਪਿਆ ਸੀ। ਮਕਾਨ ਬੜਾ ਸੋਹਣਾ ਸੀ, ਸੁੰਦਰ ਬਣਿਆ ਸੀ, ਪੱਕਾ ਬਣਿਆ ਸੀ, ਪਰ ਹੈ ਉਜਾੜ ਕਿਉਂਕਿ ਉੱਥੇ ਕੋਈ ਨਹੀਂ ਸੀ ਵੱਸਦਾ।
ਤੇ ਉਜਾੜ ਪਿਆ ਹੋਣ ਕਰਕੇ ਬਹੁਤ ਹੀ ਉੱਥੇ ਗੰਦਗੀ ਫੈਲੀ ਹੋਈ ਸੀ, ਬੜਾ ਮਿੱਟੀ ਘੱਟਾ, ਬਹੁਤ ਖਰਾਬ ਹੋਇਆ ਪਿਆ ਸੀ। ਤੇ ਅੱਜ ਤੱਕ ਉੱਥੇ ਕੋਈ ਰਹਿੰਦਾ ਵੀ ਨਹੀਂ ਸੀ, ਕਿਉਂਕਿ ਉੱਥੇ ਇਹ ਗੱਲ ਪ੍ਰਚਲਿਤ ਸੀ ਇਲਾਕੇ ਦੇ ਵਿੱਚ ਵੀ ਉਸ ਮਕਾਨ ਦੇ ਅੰਦਰ ਇੱਕ ਪ੍ਰੇਤ ਦਾ ਵਾਸਾ ਆ। ਤੇ ਇਹ ਗੱਲ ਇਹ ਗੱਲ ਕੇਵਲ ਕੱਲੀ ਪ੍ਰਚਲਿਤ ਹੀ ਨਹੀਂ ਸੀ, ਇਹ ਗੱਲ ਬਿਲਕੁਲ ਸੱਚ ਸੀ। ਇਹ ਆਪਾਂ ਅੱਗੇ ਦੱਸਦੇ ਹਾਂ, ਅੱਗੇ ਬਿਆਨ ਕਰਦੇ ਹਾਂ। ਇਸ ਲਈ ਉਹ ਉਹਨਾਂ ਨੇ ਕਿਹਾ ਵੀ ਉਹ ਮਕਾਨ ਖਾਲੀ ਹੈ, ਤੁਸੀਂ ਉੱਥੇ ਰਹਿ ਸਕਦੇ ਹੋ। ਚਲੋ ਤੀਹ ਪੈਂਤੀ ਜਾਣੇ ਸਿੰਘ ਸੀ, ਇਹ ਗਏ, ਮਕਾਨ ਵੇਖਿਆ ਜਦੋਂ, ਮਕਾਨ ਵਾਕਈ ਬਹੁਤ ਉਹਦੇ ਵਿੱਚ ਮਿੱਟੀ ਘੱਟਾ ਤੇ ਬੜਾ ਗੰਦਗੀ ਨਾਲ ਭਰਿਆ ਪਿਆ ਆ। ਇਸ ਲਈ ਚਲੋ ਸਿੰਘਾਂ ਨੇ ਰਲ ਕੇ ਜਲਦੀ ਜਲਦੀ ਉਹਦੀ ਸਫਾਈ ਕੀਤੀ, ਹੱਥੋਂ ਹੱਥੀ ਸਾਰਾ ਸਾਫ਼ ਕੀਤਾ, ਧੋਤਾ, ਇੱਕ ਕਮਰੇ ਦੇ ਵਿੱਚ ਮਹਾਰਾਜ ਦਾ ਨਿਵਾਸ ਕਰਾਇਆ, ਤਿਆਰੀ ਕੀਤੀ ਸਾਰੀ, ਚੰਦੋਆ ਸਾਹਿਬ ਲਾਏ ਗਏ, ਫਰਸ਼ ਵਿਛਾਏ ਗਏ, ਸਾਰੀ ਤਿਆਰੀ ਕਰ ਦਿੱਤੀ। ਕੁਝ ਸਿੰਘ ਲੰਗਰ ਪ੍ਰਸ਼ਾਦਾ ਪਾਣੀ ਤਿਆਰ ਕਰਨ ਲੱਗ ਪਏ, ਕੁਝ ਨੇ ਸ਼ਾਮ ਵੇਲੇ ਦਾ ਦੀਵਾਨ ਸਜਾ ਲਿਆ ਮਹਾਰਾਜ ਦੀ ਹਜ਼ੂਰੀ ਵਿੱਚ। ਚਲੋ ਪ੍ਰਸ਼ਾਦਾ ਪਾਣੀ ਸਿੰਘਾਂ ਨੇ, ਜਥੇ ਨੇ ਛਕਿਆ, ਰਹਿਰਾਸ ਸਾਹਿਬ ਦੀ ਸਮਾਪਤੀ ਹੋਈ, ਸੋਹਿਲਾ ਸਾਹਿਬ ਦਾ ਪਾਠ ਕੀਤਾ ਤੇ ਸਾਰੇ ਸਿੰਘ ਆਪੋ ਆਪਣੇ ਉੱਥੇ, ਕਿਉਂਕਿ ਕਮਰੇ ਕਾਫੀ ਸੀ ਉਸ ਮਕਾਨ ਦੇ ਵਿੱਚ, ਤੇ ਸਾਰੇ ਸਿੰਘਾਂ ਨੇ ਆਪੋ ਆਪਣੇ ਆਸਣ ਲਾ ਲਏ। ਤੇ ਗੁਰੂ ਪਿਆਰਿਓ, ਜਿਹੜਾ ਜਥਾ ਸੀ ਉਹ ਕੇਵਲ ਕਹਿਣ ਮਾਤਰ ਜਥਾ ਨਹੀਂ ਸੀ, ਬੜੀ ਕਮਾਈ ਵਾਲੇ ਨਿਤਨੇਮੀ ਸਿੰਘ, ਚੜ੍ਹਦੀ ਕਲਾ ਵਾਲੇ ਸਿੰਘ, ਬੇਹੰਗਮ ਤੇ ਬਿਬੇਕੀਆਂ ਦਾ ਜਥਾ ਸੀ ਉਹ ਜਿਹੜਾ ਇਹ ਯਾਤਰਾ ਕਰ ਰਿਹਾ ਸੀ। ਅਖੰਡ ਕੀਰਤਨੀਏ ਜਥੇ ਵਿੱਚ ਸਨ ਉਸ ਵਿੱਚ, ਤੇ ਅਖੰਡ ਪਾਠੀ ਸਨ ਜਿਹੜੇ ਬੜੇ ਜੀਵਨ ਵਾਲੇ ਸਨ। ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕਮਰਾ ਸੀ, ਜਿੱਥੇ ਮਹਾਰਾਜ ਦਾ ਨਿਵਾਸ ਕਰਵਾਇਆ ਸੀ, ਉੱਥੇ ਉਹ ਜਥੇ ਦਾ ਜਿਹੜਾ ਜਥੇਦਾਰ ਸਿੰਘ ਸੀ ਉਹਨੇ ਆਪਣਾ ਭੂਮ ਆਸਣ ਕਰ ਲਿਆ, ਮਹਾਰਾਜ ਦੇ ਕੋਲੇ ਧਰਤੀ ਤੇ ਆਪਣਾ ਆਸਣ ਲਾ ਲਿਆ ਤੇ ਉਹਨੇ ਸੋਹਿਲਾ ਸਾਹਿਬ ਦਾ ਪਾਠ ਕੀਤਾ। ਤੇ ਸੋਹਿਲਾ ਸਾਹਿਬ ਦਾ ਪਾਠ ਕਰਨ ਤੋਂ ਬਾਅਦ ਉਸ ਸਿੰਘ ਨੇ ਜਿਹੜਾ ਨਾਮ ਅਭਿਆਸ ਆਪਣਾ ਕਰਨਾ ਸ਼ੁਰੂ ਕਰ ਦਿੱਤਾ। ਸਿਆਲ ਦਾ ਸਮਾਂ ਸੀ, ਸਿਆਲੀ ਰੁੱਤ ਸੀ ਤੇ ਸਾਰੇ ਸਿੰਘ ਆਪੋ ਆਪਣੀ ਥਾਂ ਤੇ ਸੌਂ ਗਏ। ਰਾਤ ਕਾਫੀ ਬੀਤ ਚੁੱਕੀ ਹੈ, ਪਰ ਉਹ ਜਿਹੜਾ ਸਿੰਘ ਹੈ ਜਥੇਦਾਰ ਸਿੰਘ, ਉਹ ਨਾਮ ਦਾ ਅਭਿਆਸੀ, ਨਾਮ ਦਾ ਅਭਿਆਸ ਕਰ ਰਿਹਾ ਹੈ। ਕੀ ਹੋਇਆ, ਅੱਧੀ ਕੁ ਰਾਤ ਦਾ ਜਦੋਂ ਸਮਾਂ ਹੋਇਆ ਤੇ ਦਰਵਾਜ਼ਾ ਖੜਕਿਆ, ਕਿਉਂਕਿ ਦਰਵਾਜ਼ੇ ਬੰਦ ਕੀਤੇ ਸੀ। ਦਰਵਾਜ਼ਾ ਖੜਕਿਆ ਤੇ ਉਸ ਸਿੰਘ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਬਾਹਰ ਉਹਨੇ ਕੀ ਵੇਖਿਆ, ਕਿਉਂਕਿ ਇਹ ਜਿਹੜੀਆਂ ਅੱਜ ਆਪਾਂ ਇਸ ਵੀਡੀਓ ਵਿੱਚ ਜ਼ਿਕਰ ਕਰ ਰਹੇ ਹਾਂ, ਇਹ ਭੂਤ ਪ੍ਰੇਤ ਜਿਹੜੀਆਂ ਇਹ ਆਤਮਾਵਾਂ ਨੇ, ਗੁਰਬਾਣੀ ਨੇ ਜੋ ਪਾਵਨ ਬਾਣੀ ਦਾ ਬਚਨ ਕੀਤਾ, ਫਿਰ ਦੁਹਰਾ ਦਿਆਂ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਸੁਖਮਨੀ ਸਾਹਿਬ ਦੇ ਵਿੱਚ ਮਹਾਰਾਜ ਕਹਿੰਦੇ ਕਰੋੜਾਂ ਨੇ। ਤੇ ਮਸਕੀਨ ਜੀ ਵੀ ਆਪਣੀ ਕਥਾ ਵਿੱਚ ਕਹਿੰਦੇ ਕਹਿੰਦੇ ਵੀ ਜੇ ਇਹ ਆਮ ਬੰਦੇ ਨੂੰ ਦਿਸ ਜਾਣ ਤਾਂ ਇਹ ਦਹਿਲ ਜਾਵੇ, ਡਰ ਜਾਵੇ। ਇਹ ਇਸੇ ਸੰਸਾਰ ਦੇ ਵਿੱਚ, ਇਸ ਸਪੇਸ ਦੇ ਵਿੱਚ ਹੀ ਰਹਿੰਦੀਆਂ ਨੇ। ਚਲੋ ਇਹ ਵੱਖਰਾ ਵਿਸ਼ਾ ਆ, ਆਪਾਂ ਜਿਹੜੀ ਬੇਨਤੀ ਕਰ ਰਹੇ ਹਾਂ, ਕਿਉਂਕਿ ਜੂਨੀਆਂ ਵਿੱਚੋਂ ਇਹਨਾਂ ਨੂੰ ਵੀ ਜੂਨੀ ਮੰਨਿਆ ਗਿਆ ਆ। ਭੂਤ ਦੀ ਇੱਕ ਜੂਨੀ ਵੱਖਰੀ ਜੂਨੀ ਹੈ, ਪ੍ਰੇਤ ਦੀ ਵੱਖਰੀ ਜੂਨੀ ਹੈ। ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਸੂਕਰ ਦੀ ਵੱਖਰੀ ਜੂਨੀ ਹੈ, ਮਿਰਗਾਚ ਦੀ ਵੱਖਰੀ ਜੂਨੀ ਹੈ। ਸੋ ਇਹ ਵੀ ਜੂਨੀਆਂ ਵਿੱਚ ਨੇ। ਤੇ ਇਸ ਲਈ ਉਹ ਦਰਵਾਜ਼ਾ ਖੜਕਿਆ ਤੇ ਜਦੋਂ ਸਿੰਘ ਦਰਵਾਜ਼ਾ ਖੋਲ੍ਹਿਆ ਤੇ ਉਹ ਨਾਮ ਬਾਣੀ ਵਾਲਾ ਸੀ, ਤੇ ਇਸ ਲਈ ਉਹਨੂੰ ਕੋਈ ਡਰ ਭੈ ਨਹੀਂ ਸੀ। ਉਹਨੇ ਕੀ ਵੇਖਿਆ, ਬਾਹਰ ਚੰਦਰਮਾ ਦੀ ਚਾਨਣੀ ਦੇ ਵਿੱਚ ਉਹਨੇ ਵੇਖਿਆ ਵੀ ਇੱਕ ਬੜੀ ਵਿਕਰਾਲ ਜਿਹੜੀ ਹੈ ਸ਼ਕਲ ਦੀ ਸਾਹਮਣੇ ਇੱਕ ਵਿਕਰਾਲ ਸ਼ਕਲ, ਇੱਕ ਭਿਆਨਕ ਸ਼ਕਲ ਖੜੀ ਹੈ। ਤੇ ਸਿੰਘ ਭੈ ਭੀਤ ਨਹੀਂ ਹੋਇਆ, ਕਿਉਂਕਿ ਬੰਦਗੀ ਨਾਮ ਕਮਾਈ ਸੀ ਉਹਦੇ ਕੋਲੇ। ਜੇ ਆਮ ਬੰਦਾ ਹੁੰਦਾ ਤਾਂ ਦਹਿਲ ਕੇ ਹੀ ਉਹ ਹੋ ਸਕਦਾ ਬੇਹੋਸ਼ ਹੋ ਜਾਂਦਾ ਜਾਂ ਚੜ੍ਹਾਈ ਕਰ ਜਾਂਦਾ, ਕਿਉਂਕਿ ਬਾਣੀ ਦਾ ਬਚਨ ਹੈ, ਨਿਰਭਉ ਜਪੈ ਸਗਲ ਭਉ ਮਿਟੈ। ਜਪਣ ਵਾਲਿਆਂ ਨੂੰ ਨਾਮ ਉਹਨਾਂ ਦੇ ਭੈ ਖਤਮ ਹੋ ਜਾਂਦੇ ਨੇ ਸਾਰੇ। ਇਸ ਲਈ ਜਦੋਂ ਉਹਨੇ ਪੁੱਛਿਆ ਬੜੇ ਵੀਰ ਰਸ ਦੇ ਵਿੱਚ ਸਿੰਘ ਨੇ, ਕਹਿੰਦਾ ਤੂੰ ਕੌਣ ਹੈ? ਤੇ ਉਹਨੇ ਬੜੀ ਹੀ ਨਿਮਰਤਾ ਦੇ ਵਿੱਚ ਉਸ ਆਤਮਾ ਨੇ, ਜਿਹੜੀ ਪ੍ਰੇਤ ਆਤਮਾ, ਉਹਨੇ ਉੱਤਰ ਦਿੱਤਾ, ਕਹਿੰਦੀ ਵੀ ਮੈਂ ਇਹ ਮੈਂ ਇਸ ਮਕਾਨ ਦਾ ਮਾਲਕ ਹਾਂ, ਜਿਹੜੇ ਮਕਾਨ ਵਿੱਚ ਤੁਸੀਂ ਰੁਕੇ ਹੋ ਮੈਂ ਇਹਦਾ ਮਾਲਕ ਹਾਂ। ਤੇ ਉਹ ਕੰਬ ਰਿਹਾ ਸੀ ਤੇ ਬੜੀ ਭਿਆਨਕ ਉਹਦੀ ਸ਼ਕਲ ਹੈ, ਭਿਆਨਕ ਰੂਪ ਹੈ ਉਹਦਾ। ਤੇ ਇਹ ਕਮਾਈ ਦੇ ਸਦਕਾ, ਬੰਦਗੀ ਦੇ ਸਦਕਾ ਇਹਨਾਂ ਚੀਜ਼ਾਂ ਦੇ ਦਰਸ਼ਨ ਹੁੰਦੇ ਨੇ, ਆਮ ਲੋਕਾਂ ਨੂੰ ਨਹੀਂ ਹੁੰਦੇ। ਬਹੁਤ ਕੁਝ ਐਸਾ ਆ ਸੰਸਾਰ ਦੇ ਅੰਦਰ ਜਿਹੜਾ ਇਹਨਾਂ ਅੱਖਾਂ ਨਾਲ ਨਹੀਂ ਦਿਸਦਾ, ਪਰ ਹੈ। ਰਹੋ ਵਿਚਾਰ। ਬੇਅੰਤ ਉਦਾਹਰਨਾਂ ਨੇ ਗੁਰਬਾਣੀ ਵਿੱਚ, ਗੁਰ ਇਤਿਹਾਸ ਵਿੱਚ ਇਸ ਤਰ੍ਹਾਂ ਦੀਆਂ। ਤੇ ਉਹਨੇ ਕਿਹਾ ਮੈਂ ਇਸ ਮਕਾਨ ਦਾ ਮਾਲਕ ਹਾਂ। ਤੇ ਕਹਿੰਦਾ ਮੈਂ ਮਕਾਨ ਦੇ ਮੋਹ ਵਿੱਚ ਜਦੋਂ ਮੈਂ ਪ੍ਰਾਣ ਤਿਆਗੇ ਤੇ ਮੈਨੂੰ ਮਕਾਨ ਦਾ ਮੋਹ ਬਹੁਤ ਸੀ ਆਪਣੇ ਇਸ ਘਰ ਦਾ, ਤੇ ਮੈਨੂੰ ਪ੍ਰੇਤ ਜੂਨੀ ਮਿਲ ਗਈ। ਹੁਣ ਇੱਥੇ ਵੀ ਸਤਿਗੁਰੂ ਦੀ ਬਾਣੀ ਨੇ ਵੀ ਇੱਕ ਇਸ਼ਾਰਾ ਮਾਤਰ ਸਮਝਾਉਣਾ ਕੀਤਾ ਆ, ਕਿਉਂਕਿ ਜਿਹੜਾ ਇਤਿਹਾਸ ਗੁਰਬਾਣੀ ਜਿਸ ਤੇ ਮੋਹਰ ਲਾ ਦੇਵੇ ਉਹ ਗੱਲ ਗੁਰੂ ਪਿਆਰਿਓ ਸੱਚੀ ਹੈ। ਕੋਈ ਮੰਨੇ ਨਾ ਮੰਨੇ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਉਹ ਹੈ ਜਿਹਦੇ ਤੇ ਗੁਰਬਾਣੀ ਨੇ ਵੀ ਮੋਹਰ ਲਾ ਦਿੱਤੀ ਵੀ ਹਾਂ, ਗੁਰਬਾਣੀ ਵੀ ਜਿਹੜੀ ਗੱਲ ਨਾਲ ਸਹਿਮਤ ਹੈ, ਉਹ ਇਤਿਹਾਸ ਬਿਲਕੁਲ ਸਹੀ ਹੈ, ਉਹ ਸਾਖੀ ਬਿਲਕੁਲ ਸੱਚੀ ਹੈ।
ਇਸ ਲਈ ਗੁਰਬਾਣੀ ਕਹਿੰਦੀ ਅੰਤਕਾਲ, ਇਹ ਸ਼ਬਦ ਆਉਂਦਾ ਆ ਗੁਰਬਾਣੀ ਅੰਦਰ। ਇਹਦੇ ਵਿੱਚ ਇਸਤਰੀ ਦਾ ਜ਼ਿਕਰ ਕੀਤਾ, ਇਸ ਵਿੱਚ ਲక్ష్ਮੀ ਦਾ ਜ਼ਿਕਰ ਕੀਤਾ। ਜਿਵੇਂ ਪਹਿਲੀ ਤੁਕ ਵਿੱਚ ਮਹਾਰਾਜ ਕਹਿੰਦੇ ਅੰਤਕਾਲ ਜੋ ਲక్ష్ਮੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ ਤੇ ਸਰਪ ਜੋਨ ਵੱਲ ਵੱਲ ਔਤਰੈ। ਮਹਾਰਾਜ ਕਹਿੰਦੇ ਪ੍ਰਾਣ ਤਿਆਗਣ ਲੱਗਿਆਂ ਸੁਰਤੀ ਚਲੀ ਗਈ ਮਾਇਆ ਵਿੱਚ, ਧਨ ਵਿੱਚ, ਤੇ ਉਹ ਜਿਹੜਾ ਜੀਵ ਹੈ ਉਹਦੀ ਆਤਮਾ ਸੱਪ ਦੀ ਜੂਨੀ ਵਿੱਚ ਪਵੇਗੀ। ਅਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਅੱਗੇ ਕਹਿੰਦੇ ਅੰਤਕਾਲ ਜੋ ਇਸਤਰੀ ਸਿਮਰੈ, ਅੰਤਲੇ ਸਮੇਂ ਇਸਤਰੀ ਵਿੱਚ ਸੁਰਤ ਚਲੀ ਜਾਵੇ, ਵੇਸ਼ਵਾ ਜੋਨ ਵੱਲ ਵੱਲ ਔਤਰੈ। ਕਹਿੰਦੇ ਅਗਲਾ ਸਰੀਰ ਵੇਸ਼ਵਾ ਦਾ ਮਿਲੇਗਾ। ਅੰਤਕਾਲ ਜੋ ਲੜਕੇ ਸਿਮਰੈ, ਅੰਤਲੇ ਸਮੇਂ ਸਰੀਰ ਛੱਡਣ ਲੱਗਿਆਂ ਆਤਮਾ ਜਦੋਂ ਨਿਕਲਦੀ ਹੈ ਸਰੀਰ ਵਿੱਚੋਂ, ਮੌਤ ਆਉਂਦੀ ਹੈ ਜਦੋਂ, ਕਹਿੰਦੇ ਉਸ ਵੇਲੇ ਸੁਰਤੀ ਚਲੀ ਜਾਵੇ ਔਲਾਦ ਵਿੱਚ ਤੇ ਕਹਿੰਦੇ ਸੂਰ ਬਣੇਗਾ। ਅੰਤਕਾਲ ਜੋ ਲੜਕੇ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ, ਸੂਕਰ ਜੋਨ ਵੱਲ ਵੱਲ ਔਤਰੈ। ਅੱਗੇ ਕਹਿੰਦੇ ਅੰਤਕਾਲ ਜੋ ਮੰਦਰ ਸਿਮਰੈ, ਮੰਦਰ ਦਾ ਮਤਲਬ ਹੈ ਘਰ। ਕਹਿੰਦੇ ਅੰਤਲੇ ਸਮੇਂ ਘਰ ਦੇ ਵਿੱਚ ਸੁਰਤ ਚਲੀ ਜਾਵੇ, ਸਰੀਰ ਛੱਡਣ ਲੱਗਿਆ ਸੁਰਤੀ ਘਰ 'ਚ ਚਲੀ ਗਈ ਵੀ ਮੇਰੇ ਘਰ ਦਾ ਕੀ ਬਣੇਗਾ, ਜਾਂ ਐਡਾ ਸੋਹਣਾ ਘਰ ਸੀ ਮੈਨੂੰ ਰਹਿਣਾ ਹੀ ਨਹੀਂ ਮਿਲਿਆ। ਤਾਂਹੀਓ ਗੁਰਬਾਣੀ ਕਹਿੰਦੀ ਹੈ ਅੰਤਲਾ ਸਮਾਂ ਜਦੋਂ ਪ੍ਰਾਣੀ ਦਾ ਨਾ ਜੇ ਉਹੀ ਸਾਂਭ ਲਿਆ ਜਾਵੇ ਤਾਂ ਜਾਣ ਵਾਲੇ ਦਾ ਭਲਾ ਹੋ ਜਾਂਦਾ ਆ। ਉਹਦੇ ਕੋਲੇ ਬਾਣੀ ਪੜ੍ਹੀਏ, ਉਸ ਕੋਲੇ ਸ਼ਬਦ ਪੜ੍ਹੀਏ, ਉਸ ਕੋਲੇ ਕੀਰਤਨ ਕਰੀਏ, ਉਸ ਕੋਲੇ ਰੱਬ ਦੀ ਗੱਲ ਕਰੀਏ। ਅੰਤ ਕਿਉਂਕਿ ਜੇਹੀ ਸੁਰਤ ਤੇਹਾ ਤਿਨ ਰਾਹ, ਜਿਸ ਪਾਸੇ ਸੁਰਤੀ ਜਾਵੇਗੀ ਨਾ ਗੁਰੂ ਪਿਆਰਿਓ, ਅੰਤਲੇ ਸਮੇਂ ਵੀ ਉਸ ਪਾਸੇ ਆਤਮਾ ਨੂੰ ਉਹੋ ਹੀ ਸਰੀਰ ਲੈਣਾ ਪਵੇਗਾ। ਸੋ ਕਹਿੰਦੇ ਮਹਾਰਾਜ ਕਹਿੰਦੇ ਵੀ ਅੰਤਕਾਲ ਜੋ ਮੰਦਰ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ, ਪ੍ਰੇਤ ਜੋਨ ਵੱਲ ਵੱਲ ਔਤਰੈ। ਕਹਿੰਦੇ ਪ੍ਰੇਤ ਦੀ ਜੂਨੀ ਮਿਲਦੀ ਹੈ। ਤੇ ਹੋਇਆ ਵੀ ਉਹ ਜਿਹੜੀ ਸਾਖੀ ਆਪਾਂ ਸਾਂਝੀ ਕਰ ਰਹੇ ਹਾਂ। ਉਹ ਕਹਿੰਦਾ ਵੀ ਅੰਤਲੇ ਸਮੇਂ ਨਾ ਮੇਰੀ ਸੁਰਤ, ਦੱਸ ਰਿਹਾ ਆ ਉਹ ਜਥੇਦਾਰ ਜੀ ਨੂੰ, ਕਹਿੰਦਾ ਵੀ ਅੰਤਲੇ ਸਮੇਂ ਮੇਰੀ ਸੁਰਤੀ ਚਲੀ ਗਈ ਘਰ ਦੇ ਵਿੱਚ ਰਹਿ ਗਈ। ਕਹਿੰਦਾ ਮੈਂ ਉਦੋਂ ਤੋਂ ਸਦੀਆਂ ਤੋਂ ਕਹਿੰਦਾ ਮੈਂ ਪ੍ਰੇਤ ਬਣ ਕੇ ਇਸ ਘਰ ਦੇ ਵਿੱਚ ਰਹਿ ਰਿਹਾ ਹਾਂ, ਪ੍ਰੇਤ ਬਣ ਕੇ। ਤੇ ਕਹਿੰਦਾ ਵੀ ਇਸ ਘਰ ਵਿੱਚ ਮੈਂ ਕਿਸੇ ਨੂੰ ਵਸਣ ਨਹੀਂ ਦਿੱਤਾ ਸਦੀਆਂ ਤੋਂ, ਬੜੇ ਸਾਲਾਂ ਤੋਂ। ਕਹਿੰਦਾ ਵੀ ਇਹ ਘਰ ਖੰਡਰ ਸਮਾਨ ਬਣ ਚੁੱਕਾ ਆ। ਕਹਿੰਦਾ ਬੜੇ ਆਏ ਇੱਥੇ, ਬੜਿਆਂ ਦਾ ਮੈਂ ਖੂਨ ਚੂਸਿਆ, ਮਤਲਬ ਬੜਿਆਂ ਨੂੰ ਮਾਰਿਆ ਮੈਂ।
ਤੇ ਇਸ ਲਈ ਮੇਰੇ ਇਸ ਮਕਾਨ ਦੇ ਵਿੱਚ ਕੋਈ ਡਰਦਾ ਆਉਂਦਾ ਨਹੀਂ ਸੀ। ਕਹਿੰਦਾ ਵੀ ਮੇਰੇ ਮਾੜੀ ਕਿਸਮਤ, ਮਾੜੇ ਭਾਗਾਂ ਕਰਕੇ ਕਹਿੰਦਾ ਮੈਨੂੰ ਇਹ ਜੂਨੀ ਮਿਲ ਗਈ। ਇਸ ਜੂਨੀ ਤੋਂ ਹੁਣ ਛੁਟਕਾਰਾ ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਉਹ ਪ੍ਰੇਤ ਕਹਿ ਰਿਹਾ ਆ ਜਥੇਦਾਰ ਜੀ ਨੂੰ, ਕਹਿੰਦਾ ਮੇਰੇ ਚੰਗੇ ਭਾਗ ਜਾਗੇ ਜਿਹੜੇ ਤੁਸੀਂ ਆਏ ਹੋ ਇਸ ਮਕਾਨ ਦੇ ਵਿੱਚ ਤੇ ਗੁਰੂ ਗ੍ਰੰਥ ਸਾਹਿਬ ਨੇ ਚਰਨ ਪਾਏ ਨੇ ਮੇਰੇ ਮਕਾਨ ਦੇ ਵਿੱਚ। ਤੁਹਾਡੇ ਰਾਹੀਂ ਗੁਰੂ ਗ੍ਰੰਥ ਸਾਹਿਬ ਜੀ ਮੇਰੇ ਮਕਾਨ ਵਿੱਚ ਆਏ ਨੇ, ਘਰ ਵਿੱਚ ਆਏ ਨੇ। ਕਹਿੰਦਾ ਮੇਰੀ ਇੱਕੋ ਬੇਨਤੀ ਹੈ। ਉਹਨੇ ਹਾਂ ਉਹਨੇ ਘਗਿਆ ਕੇ ਬੇਨਤੀ ਕੀਤੀ ਜਥੇਦਾਰ ਜੀ ਅੱਗੇ, ਪ੍ਰੇਤ ਨੇ। ਕਹਿੰਦਾ ਮੇਰੀ ਇੱਕੋ ਬੇਨਤੀ ਹੈ, ਮੇਰੇ ਨਿਮਿਤ ਅਖੰਡ ਪਾਠ ਸਾਹਿਬ ਕੀਤਾ ਜਾਵੇ, ਮੇਰਾ ਭਲਾ ਹੋ ਜੇ, ਮੇਰਾ ਇਸ ਜੂਨੀ ਤੋਂ ਛੁਟਕਾਰਾ ਹੋ ਜੇ, ਮੇਰੀ ਕਲਿਆਣ ਹੋ ਜੇ। ਜੇ ਤੁਸੀਂ ਅਖੰਡ ਪਾਠ ਸਾਹਿਬ ਦਾ ਜਾਪ ਨਾ ਨਾ ਕੀਤਾ, ਮੇਰਾ ਕਲਿਆਣ ਨਹੀਂ ਹੋਣਾ, ਮੈਂ ਸਦੀਆਂ ਤੱਕ ਪਤਾ ਨਹੀਂ ਕਿੰਨੇ ਕੁ ਚਿਰ ਤੱਕ ਐਵੇਂ ਭਟਕਦਾ ਰਹਾਂਗਾ। ਮੇਰੇ ਨਿਮਿਤ ਲੰਗਰ ਕੀਤਾ ਜਾਵੇ, ਖੁੱਲ੍ਹਾ ਲੰਗਰ ਕੀਤਾ ਜਾਵੇ ਤੇ ਅਖੰਡ ਪਾਠ ਸਾਹਿਬ ਕੀਤਾ ਜਾਵੇ। ਜਥੇਦਾਰ ਜੀ ਨੇ ਜਦੋਂ ਇਹ ਗੱਲ ਸੁਣੀ ਤੇ ਕਹਿਣ ਲੱਗੇ, ਭਾਈ ਠੀਕ ਹੈ, ਅਸੀਂ ਤੇਰੀ ਗੱਲ ਮੰਨਦੇ ਹਾਂ, ਸਾਨੂੰ ਤੇਰੇ ਤੇ ਦਇਆ ਵੀ ਆਈ ਹੈ, ਰਹਿਮਤ ਵੀ ਆਈ ਹੈ, ਪਰ ਇਹ ਬਿਹੰਗਮ ਤੇ ਬਿਬੇਕੀਆਂ ਦਾ ਜਥਾ ਆ ਇਹ ਜਿਹੜੇ ਸਿੰਘ ਨੇ, ਤੇ ਜੇ ਜਿਹੜੀ ਤੂੰ ਗੱਲ ਕਰ ਰਿਹਾ ਨਾ ਅਖੰਡ ਪਾਠ ਸਾਹਿਬ ਕਰਨ ਦੀ ਤੇ ਲੰਗਰ ਚਲਾਉਣ ਦੀ, ਉਹਦੇ ਲਈ ਬਹੁਤ ਖਰਚ ਦੀ ਲੋੜ ਹੁੰਦੀ ਹੈ, ਮਾਇਆ ਦੀ ਲੋੜ ਹੁੰਦੀ ਹੈ। ਇੰਨਾ ਇਹਨਾਂ ਸਿੰਘਾਂ ਕੋਲੇ ਹੈ ਨਹੀਂਗਾ ਜਿੰਨਾ ਤੂੰ ਕਹਿ ਰਿਹਾ ਆ। ਅਖੰਡ ਪਾਠ ਸਾਹਿਬ ਕਰਨਾ, ਲੰਗਰ ਚਲਾਉਣਾ ਮਾੜੀ ਗੱਲ ਨਹੀਂ, ਪਰ ਇੰਨੀ ਮਾਇਆ ਹੀ ਹੈ ਨਹੀਂ ਇਹਨਾਂ ਕੋਲੇ। ਇਹ ਤਾਂ ਨਾਮ ਬਾਣੀ ਦੇ ਰਸੀਏ ਸਿੰਘ ਨੇ। ਉਹ ਕਹਿਣ ਲੱਗਾ ਮੈਨੂੰ ਪਤਾ ਹੈ ਇਸ ਗੱਲ ਦਾ ਵੀ ਇਹ ਜਥਾ, ਪ੍ਰੇਤ ਕਹਿਣ ਲੱਗਾ, ਇਹ ਜਥਾ ਬਬੇਕੀਆਂ ਦਾ, ਬਿਹੰਗਮਾਂ ਦਾ ਹੈ। ਕਹਿੰਦਾ ਤੁਸੀਂ ਵੈਸੇ ਤਾਂ ਮਾਇਆ ਆਪ ਜੀ ਦੇ ਚਰਨਾਂ ਦੀ ਦਾਸੀ ਹੈ, ਪਰ ਕਹਿੰਦਾ ਮੇਰੇ ਮਕਾਨ ਦੇ ਫਲਾਨੇ ਫਲਾਨੇ ਖੂੰਜੇ ਦੇ ਵਿੱਚ ਦੇਗਚੀ ਦੇ ਵਿੱਚ ਪਾ ਕੇ, ਭਾਂਡੇ ਦੇ ਵਿੱਚ ਪਾ ਕੇ ਮਾਇਆ ਦੱਬੀ ਹੋਈ ਹੈ, ਤੁਸੀਂ ਉਹ ਕੱਢੋ ਤੇ ਜਿੰਨੀ ਲੋੜ ਹੈ ਉਹਨੂੰ ਖਰਚੋ, ਲੰਗਰ ਚਲਾਓ, ਅਖੰਡ ਪਾਠ ਸਾਹਿਬ ਕਰੋ। ਜਥੇਦਾਰ ਜੀ ਬੋਲੇ, ਕਹਿੰਦੇ ਠੀਕ ਹੈ ਭਾਈ, ਜੇ ਤੇਰੀ ਇਹ ਇੱਛਾ ਹੈ ਤੇ ਅਸੀਂ ਜ਼ਰੂਰ ਕਰਾਂਗੇ। ਅੰਮ੍ਰਿਤ ਵੇਲਾ ਹੋਇਆ ਗੁਰੂ ਪਿਆਰਿਓ, ਉਹ ਪ੍ਰੇਤ ਇਹ ਕਹਿ ਕੇ ਅਲੋਪ ਹੋ ਗਿਆ। ਅਲੋਪ ਹੋਣ ਤੋਂ ਪਹਿਲਾਂ ਇੱਕ ਗੱਲ ਹੋਰ ਪੁੱਛੀ ਜਥੇਦਾਰ ਜੀ ਨੇ। ਜਥੇਦਾਰ ਜੀ ਕਹਿੰਦੇ ਵੀ ਅਸੀਂ ਅਖੰਡ ਪਾਠ ਸਾਹਿਬ ਕਰਾਂਗੇ, ਪਰ ਸਾਡੀ ਇੱਕ ਬੇਨਤੀ ਹੈ, ਸਾਨੂੰ ਕਿਵੇਂ ਪਤਾ ਲੱਗੇਗਾ ਵੀ ਤੇਰਾ ਭਲਾ ਹੋਇਆ ਕਿ ਨਹੀਂ ਹੋਇਆ?
ਉਹਨੇ ਫਿਰ ਇੱਕ ਨਿਸ਼ਾਨੀ ਵੀ ਦੱਸ ਦਿੱਤੀ ਜਾਣ ਤੋਂ ਪਹਿਲਾਂ। ਉਹ ਕਹਿੰਦਾ ਵੀ ਜਦੋਂ ਤੁਸੀਂ ਅਖੰਡ ਪਾਠ ਸਾਹਿਬ ਕੀਤਾ ਨਾ, ਅਖੰਡ ਪਾਠ ਸਾਹਿਬ ਦਾ ਭੋਗ ਪਿਆ, ਭੋਗ ਪਾ ਕੇ ਕੜਾਹ ਪ੍ਰਸ਼ਾਦ ਨੂੰ ਭੋਗ ਲਾ ਕੇ ਜਦੋਂ ਤੁਸੀਂ ਪੰਜ ਪਿਆਰਿਆਂ ਦਾ ਗੱਫਾ ਕੱਢਿਆ, ਗੁਰੂ ਮਹਾਰਾਜ ਦਾ ਗੱਫਾ ਕੱਢਿਆ, ਸੰਗਤ ਵਿੱਚ ਵਰਤਾਉਣ ਤੋਂ ਪਹਿਲਾਂ ਇੱਕ ਗੱਫਾ ਮੇਰਾ ਕੱਢ ਕੇ ਅਲਮਾਰੀ ਵਿੱਚ ਰੱਖ ਦਿਓ ਜੀ। ਫਲਾਨੀ ਫਲਾਨੀ ਅਲਮਾਰੀ ਦੇ ਵਿੱਚ ਉਹਨੇ ਦੱਸੀ ਵੀ ਫਲਾਨੀ ਫਲਾਨੀ ਅਲਮਾਰੀ ਦੇ ਵਿੱਚ ਉਹ ਗੱਫਾ ਤੁਸੀਂ ਰੱਖ ਦਿਓ। ਕਹਿੰਦਾ ਉਦੋਂ ਬਾਅਦ ਤੁਸੀਂ ਸਾਰੀ ਦੇਗ ਸੰਗਤ ਨੂੰ ਵਰਤਾ ਦੇਣੀ ਹੈ, ਪ੍ਰਸ਼ਾਦਾ ਪਾਣੀ ਛਕਾ ਦੇਣਾ ਆ। ਉਦੋਂ ਬਾਅਦ ਵਿੱਚ ਤੁਸੀਂ ਉਹ ਅਲਮਾਰੀ ਖੋਲ੍ਹ ਕੇ ਵੇਖਣੀ ਆ, ਜੇ ਤਾਂ ਉੱਥੇ ਗੱਫਾ ਹੋਇਆ ਤੇ ਸਮਝ ਲਓ ਮੇਰੀ ਕਲਿਆਣ ਨਹੀਂ ਹੋਈ। ਜੇ ਤਾਂ ਉਹ ਗੱਫਾ ਉੱਥੇ ਹੋਇਆ, ਸਮਝ ਲਓ ਉਹ ਗੱਫਾ ਮੈਨੂੰ ਨਹੀਂ ਪਹੁੰਚਿਆ, ਮੇਰੀ ਕਲਿਆਣ ਨਹੀਂ ਹੋਈ। ਤੇ ਜੇ ਉਹ ਉੱਥੇ ਪ੍ਰਸ਼ਾਦ ਦਾ ਗੱਫਾ ਨਾ ਹੋਇਆ, ਸਮਝ ਲਓ ਗੱਫਾ ਮੈਨੂੰ ਪਹੁੰਚ ਗਿਆ, ਮੇਰੀ ਕਲਿਆਣ ਹੋ ਗਈ। ਜਥੇਦਾਰ ਜੀ ਕਹਿੰਦੇ ਠੀਕ ਹੈ। ਚਲੋ ਗੁਰੂ ਪਿਆਰੋ, ਇਹ ਰਾਤ ਦਾ ਵਾਰਤਾਲਾਪ ਸੀ ਜੋ ਉੱਥੇ ਵਰਤਿਆ। ਅੰਮ੍ਰਿਤ ਵੇਲਾ ਹੋਇਆ, ਸਾਰੇ ਸਿੰਘਾਂ ਨੇ ਉੱਠ ਕੇ ਅੰਮ੍ਰਿਤ ਵੇਲੇ ਇਸ਼ਨਾਨ ਪਾਣ ਕੀਤਾ, ਬਾਣੀ ਪੜ੍ਹੀ, ਨਾਮ ਜਪਿਆ, ਅੰਮ੍ਰਿਤ ਵੇਲੇ ਦੇ ਦੀਵਾਨ ਸੱਜੇ। ਉਸ ਤੋਂ ਉਪਰੰਤ ਸਮਾਪਤੀ ਤੋਂ ਬਾਅਦ ਜਥੇਦਾਰ ਜੀ ਨੇ ਸਾਰੇ ਸਿੰਘਾਂ ਨਾਲ ਗੁਰਮਤਾ ਕੀਤਾ ਵੀ ਭਾਈ ਰਾਤ ਆਹ ਗੱਲਬਾਤ ਹੋਈ ਹੈ। ਤੇ ਜਦੋਂ ਸੰਗਤ ਦੇ ਸਾਹਮਣੇ, ਸਿੰਘਾਂ ਦੇ ਸਾਹਮਣੇ ਮਤਾ ਗਿਆ ਤੇ ਸਿੰਘ ਕਹਿੰਦੇ ਵੀ ਜ਼ਰੂਰ ਭਲਾ ਕਰਨਾ ਚਾਹੀਦਾ ਆ, ਜ਼ਰੂਰ ਅਖੰਡ ਪਾਠ ਸਾਹਿਬ ਆਪਾਂ ਨੂੰ ਕਰਨਾ ਚਾਹੀਦਾ ਹੈ। ਠੀਕ ਹੈ, ਤਿਆਰੇ ਹੋਣ ਲੱਗ ਪਏ ਅਖੰਡ ਪਾਠ ਸਾਹਿਬ ਦੇ। ਉਹ ਉੱਥੋਂ ਮਾਇਆ ਜਦੋਂ ਟੋਆ ਪੁੱਟਿਆ ਗਿਆ, ਵਾਕਈ ਉੱਥੋਂ ਮਾਇਆ ਵੀ ਨਿਕਲ ਆਈ। ਉਹ ਮਾਇਆ ਦੇ ਨਾਲ ਰਸਦਾਂ ਖਰੀਦੀਆਂ ਗਈਆਂ। ਜਦੋਂ ਅਖੰਡ ਪਾਠ ਸਾਹਿਬ ਦਾ ਸੁਣ ਲਿਆ ਨਾ, ਇਲਾਕੇ ਦੇ ਲੋਕਾਂ ਨੇ ਬੜੇ ਹੈਰਾਨ ਹੋਏ, ਕਹਿੰਦੇ ਵੀ ਅੱਜ ਤੱਕ ਜਿਹੜਾ ਇਸ ਮਕਾਨ ਅੰਦਰ ਗਿਆ ਜਿਉਂਦਾ ਵਾਪਸ ਨਹੀਂ ਆਇਆ, ਇਹ ਸਿੰਘਾਂ ਨੇ ਤਾਂ ਹੋਰ ਹੀ ਖੇਡ ਰਚਾ ਦਿੱਤੀ ਇੱਥੇ। ਅਖੰਡ ਪਾਠ ਸਾਹਿਬ ਕਰਨ ਲੱਗ ਪਏ। ਸਿੰਘਾਂ ਨੇ ਅਖੰਡ ਪਾਠ ਸਾਹਿਬ ਜਥੇ ਨੇ ਤਿਆਰੀ ਕਰਕੇ ਜਪਜੀ ਸਾਹਿਬ ਦਾ ਪਾਠ ਨਾਲ ਰੱਖ ਕੇ ਸ਼੍ਰੀ ਅਖੰਡ ਪਾਠ ਸਾਹਿਬ ਬਾਣੀ ਦੇ ਜਾਪ ਪ੍ਰਾਰੰਭ ਕਰ ਦਿੱਤੇ ਤੇ ਸਾਰੇ ਸਿੰਘਾਂ ਨੇ ਕੇਸੀ ਇਸ਼ਨਾਨ ਕਰਕੇ ਤੇ ਗੁਰੂ ਪਿਆਰਿਓ ਅਖੰਡ ਪਾਠ ਸਾਹਿਬ ਦੇ ਜਾਪ ਕਰਨੇ ਸ਼ੁਰੂ ਕਰ ਦਿੱਤੇ। ਕੇਸੀ ਇਸ਼ਨਾਨ ਕਰਕੇ ਉਹਨਾਂ ਨੇ ਬੈਠਣਾ ਤੇ ਸ਼ੁਰੂ ਹੋ ਗਿਆ। ਜਦੋਂ ਇਹ ਕਾਰਜ ਸ਼ੁਰੂ ਹੋ ਗਿਆ, ਆਦਿ ਤੋਂ ਮੱਧ, ਮੱਧ ਤੋਂ ਸੰਪੂਰਨ ਭੋਗ ਪਿਆ ਤੇ ਭੋਗ ਵੇਲੇ ਉਹਨਾਂ ਨੇ ਉਸੇ ਤਰ੍ਹਾਂ ਹੀ ਉਹ ਜਿਹੜਾ ਸੀ ਗੱਫਾ ਕੱਢਿਆ। ਪਹਿਲਾਂ ਪੰਜਾਂ ਪਿਆਰਿਆਂ ਦਾ ਗੱਫਾ ਕੱਢ ਕੇ ਫਿਰ ਹਜ਼ੂਰੀ ਦਾ ਗੱਫਾ ਕੱਢਿਆ, ਫਿਰ ਉਸ ਪ੍ਰੇਤ ਦਾ ਗੱਫਾ ਕੱਢ ਕੇ ਅਲਮਾਰੀ 'ਚ ਰੱਖ ਦਿੱਤਾ ਤੇ ਸਾਰੀ ਦੇਗ ਸੰਗਤ ਵਿੱਚ ਵਰਤਾ ਦਿੱਤੀ, ਪ੍ਰਸ਼ਾਦਾ ਪਾਣੀ ਵੀ ਵਰਤਾ ਦਿੱਤਾ ਗਿਆ। ਉਹ ਜਦੋਂ ਹੁਕਮਨਾਮਾ ਆਇਆ ਨਾ ਜੀ ਸਮਾਪਤੀ ਵੇਲੇ ਦਾ, ਜਿਹੜਾ ਜਥੇਦਾਰ ਸਿੰਘ ਸੀ ਨਾ, ਉਹਨੂੰ ਉਦੋਂ ਹੀ ਥੋੜ੍ਹਾ ਸ਼ੱਕ ਪੈ ਗਿਆ ਵੀ ਲੱਗਦਾ ਪ੍ਰੇਤ ਦੀ ਕਲਿਆਣ ਨਹੀਂ ਹੋਈ। ਚਲੋ ਉਹਨੂੰ ਕੁਝ ਸ਼ੱਕ ਪੈ ਗਿਆ, ਕਿਉਂਕਿ ਮਹਾਰਾਜ ਦੀਆਂ ਪੰਕਤੀਆਂ ਜਦੋਂ ਉਹਨੇ ਹੁਕਮਨਾਮੇ ਦੀਆਂ ਸੁਣੀਆਂ ਤੇ ਉਹਨੂੰ ਕੁਝ ਭਰੋਸਾ ਸੀ ਬਾਣੀ ਤੇ ਵੀ ਬਾਣੀ 'ਚ ਆਹ ਸ਼ਬਦ ਆਇਆ ਆ। ਤੇ ਚਲੋ ਸਮਾਪਤੀ ਹੋਈ। ਉਹਨਾਂ ਨੇ ਉਹ ਸ਼ੱਕ ਨੂੰ ਦੂਰ ਕਰਨ ਲਈ ਜਦੋਂ ਵੇਖਿਆ ਨਾ ਅਲਮਾਰੀ ਖੋਲ੍ਹ ਕੇ ਤੇ ਗੱਫਾ ਉਦਾਂ ਦੀ ਉਦਾਂ ਹੀ ਪਿਆ। ਉਹਨਾਂ ਦਾ ਹੋਰ ਵੀ ਵਿਸ਼ਵਾਸ ਵੱਧ ਗਿਆ ਵੀ ਪ੍ਰੇਤ ਦੀ ਕਲਿਆਣ ਨਹੀਂ ਹੋਈ, ਕਿਉਂਕਿ ਪ੍ਰੇਤ ਨੇ ਕਿਹਾ ਸੀ ਵੀ ਜੇ ਤਾਂ ਕੜਾਹ ਪ੍ਰਸ਼ਾਦ ਦਾ ਗੱਫਾ ਮੇਰੇ ਤੱਕ ਪਹੁੰਚ ਗਿਆ ਤਾਂ ਠੀਕ ਹੈ, ਸਮਝ ਲਓ ਮੇਰੀ ਕਲਿਆਣ ਹੋ ਗਈ, ਜੇ ਗੱਫਾ ਨਾ ਪਹੁੰਚਿਆ ਤੇ ਮੇਰੀ ਕਲਿਆਣ ਨਹੀਂ ਹੋਈ। ਉਹ ਕਹਿੰਦੇ ਵੀ ਅੱਜ ਦੀ ਰਾਤ ਜਥੇਦਾਰ ਜੀ ਕਹਿੰਦੇ ਆਪਾਂ ਇੱਥੇ ਰੁਕਾਂਗੇ, ਕੱਲ੍ਹ ਨੂੰ ਚਾਲਾ ਪਾਵਾਂਗੇ। ਸਿੰਘ ਕਹਿੰਦੇ ਠੀਕ ਹੈ ਜੀ, ਜਥਾ ਕਹਿੰਦਾ ਠੀਕ ਹੈ। ਜਥੇਦਾਰ ਜੀ ਨੂੰ ਪੱਕਾ ਭਰੋਸਾ ਸੀ, ਉਹ ਜਿਹੜੇ ਜਥੇ ਦੇ ਜਥੇਦਾਰ ਸੀ ਜਿਨ੍ਹਾਂ ਨੂੰ ਪ੍ਰੇਤ ਨੇ ਦਰਸ਼ਨ ਦਿੱਤੇ ਸੀ, ਉਹਨਾਂ ਨੂੰ ਪੱਕਾ ਭਰੋਸਾ ਸੀ ਵੀ ਪ੍ਰੇਤ ਦੀ ਕਲਿਆਣ ਨਹੀਂ ਹੋਈ ਤੇ ਪ੍ਰੇਤ ਅੱਜ ਰਾਤ ਨੂੰ ਫੇਰ ਆਵੇਗਾ। ਉਵੇਂ ਹੋਇਆ। ਰਾਤ ਨੂੰ ਜਦੋਂ ਅੱਧ ਰਾਤ ਬੀਤੀ, ਸਾਰੇ ਸਿੰਘ ਸੌਂ ਗਏ ਤੇ ਉਹ ਪ੍ਰੇਤ ਨੇ ਫਿਰ ਦਰਵਾਜ਼ਾ ਖੜਕਾਇਆ ਤੇ ਜਦੋਂ ਸਿੰਘ ਜੀ ਨੇ ਬਾਹਰ ਜਾ ਕੇ ਜਥੇਦਾਰ ਜੀ ਨੇ ਵੇਖਿਆ ਤੇ ਉਹ ਪ੍ਰੇਤ ਆਤਮਾ ਫੇਰ ਖੜੀ। ਪਰ ਅੱਜ ਉਹਦੀ ਜਿਹੜੀ ਸੂਰਤ ਹੈ ਉਹ ਪਹਿਲਾਂ ਵਰਗੀ ਭਿਆਨਕ ਨਹੀਂ ਹੈ, ਉਹਦੀ ਸੂਰਤ ਬਹੁਤ ਬਦਲ ਚੁੱਕੀ ਹੈ, ਪਹਿਲਾਂ ਵਰਗੀ ਵਿਕਰਾਲ ਸ਼ਕਲ ਨਹੀਂ ਹੈ ਉਹਦੀ। ਉਹ ਕਹਿਣ ਲੱਗਾ, ਉਹਨੇ ਹੱਥ ਜੋੜੇ, ਕਹਿੰਦਾ ਤੁਹਾਡਾ ਬੜਾ ਧੰਨਵਾਦ, ਤੁਸੀਂ ਮੇਰੇ ਲਈ ਏਡਾ ਵੱਡਾ ਕਾਰਜ ਕੀਤਾ, ਪਰ ਕਹਿੰਦਾ ਮੇਰੀ ਬਦਕਿਸਮਤੀ, ਮੇਰੀ ਕਲਿਆਣ ਨਹੀਂ ਹੋਈ, ਮੇਰੇ ਤੇ ਇੱਕ ਕਿਰਪਾ ਹੋਰ ਕਰ ਦਿਓ, ਇੱਕ ਅਖੰਡ ਪਾਠ ਸਾਹਿਬ ਮੇਰਾ ਹੋਰ ਕਰ ਦਿਓ। ਜਥੇਦਾਰ ਜੀ ਕਹਿੰਦੇ ਠੀਕ ਹੈ, ਪਰ ਇਹ ਤਾਂ ਦੱਸ ਵੀ ਕਮੀ ਕਿੱਥੇ ਰਹੀ ਹੈ। ਉਹਨੇ ਫਿਰ ਦੱਸਿਆ, ਕਹਿੰਦਾ ਸੁਣੋ, ਕਮੀ ਜਾਣਬੁੱਝ ਕੇ ਨਹੀਂ ਕਿਸੇ ਨੇ ਕੀਤੀ, ਅਣਜਾਣੇ ਵਿੱਚ ਹੋਈ ਹੈ। ਉਹ ਕਹਿੰਦਾ ਅਖੰਡ ਪਾਠੀ ਸਿੰਘਾਂ ਦੇ ਵਿੱਚੋਂ ਫਲਾਨਾ ਫਲਾਨਾ ਸਿੰਘ, ਉਹਨੇ ਨਾਮ ਲੈ ਕੇ ਦੱਸਿਆ, ਫਲਾਨਾ ਫਲਾਨਾ ਸਿੰਘ ਉਹ ਰਾਤ ਨੂੰ ਡਿਊਟੀ ਲਾ ਕੇ ਸੁੱਤਾ ਆ ਤੇ ਉਹਨੂੰ ਕਿਸੇ ਕਾਰਨ ਕਰਕੇ ਤੀਜੀ ਰੌਲ ਲਈ ਫਿਰ ਉਠਾ ਦਿੱਤਾ ਗਿਆ, ਜਦ ਕਿ ਉਹਦੀ ਉਹ ਡਿਊਟੀ ਨਹੀਂ ਸੀ, ਕਿਸੇ ਹੋਰ ਦੀ ਡਿਊਟੀ ਸੀ, ਕਿਸੇ ਕਾਰਨ ਕਰਕੇ ਉਹਨੂੰ ਦੁਬਾਰਾ ਉਠਾ ਦਿੱਤਾ ਗਿਆ ਡਿਊਟੀ ਲਾਉਣ ਵਾਸਤੇ, ਕਿਉਂਕਿ ਉਹ ਆਪਣੀ ਰੌਲ ਲਾ ਕੇ ਆਪਣੀ ਡਿਊਟੀ ਲਾ ਕੇ ਸੌਂ ਗਿਆ ਸੀ। ਇਸ ਲਈ ਕਿਸੇ ਕਾਰਨ ਕਰਕੇ ਜਦੋਂ ਉਹਨੂੰ ਉਠਾਇਆ ਤੇ ਉਹ ਉਹਨੇ ਸੋਚਿਆ ਵੀ ਮੈਂ ਕਿਹੜਾ ਕੋਈ ਮੈਦਾਨੇ ਮੈਦਾਨ ਗਿਆ ਆ, ਮਤਲਬ ਲੈਟਰੀਨ ਬਾਥਰੂਮ ਗਿਆ ਆ, ਵੀ ਮੈਨੂੰ ਇਸ਼ਨਾਨ ਕਰਨ ਦੀ ਕੀ ਲੋੜ ਹੈ, ਮੈਂ ਤਾਂ ਡਿਊਟੀ ਲਾ ਕੇ ਸੁੱਤਾ ਆ ਤੇ ਮੈਂ ਕੋਈ ਬਾਥਰੂਮ ਨਹੀਂ ਗਿਆ, ਲੈਟਰੀਨ ਵੀ ਨਹੀਂ ਗਿਆ, ਇਸ ਲਈ ਮੈਨੂੰ ਇਸ਼ਨਾਨ ਦੀ ਕੀ ਲੋੜ ਹੈ। ਉਹਨੇ ਪੰਜ ਇਸ਼ਨਾਨਾਂ ਕੀਤੀਆਂ ਤੇ ਡਿਊਟੀ ਲਾਤੀ, ਪਰ ਅਚਨਚੇਤ ਸਰੀਰਕ ਕਿਰਿਆ ਜਿਹੜੀ ਹੈ ਕੋਈ ਰਾਤ ਨੂੰ, ਗੁਰੂ ਪਿਆਰਿਓ, ਉਹ ਸਿੰਘ ਨੂੰ ਵੀ ਨਹੀਂ ਪਤਾ ਲੱਗਾ, ਉਹਦਾ ਉਹਦਾ ਸਰੀਰ ਸੀ ਜਿਹੜਾ ਅਪਵਿੱਤਰ ਹੋ ਗਿਆ ਸੀ, ਅਪਵਿੱਤਰ ਸੁੱਤੇ ਪਏ ਦਾ।
ਤੇ ਉਹਨੂੰ ਆਪ ਨੂੰ ਨਹੀਂ ਸੀ ਗਿਆਨ, ਇਸ ਲਈ ਅਣਜਾਣੇ ਵਿੱਚ ਹੀ ਉਹ ਡਿਊਟੀ ਲਾ ਆਇਆ, ਪਾਠ ਕਰ ਆਇਆ। ਉਹ ਗਲਤੀ ਹੋ ਗਈ, ਉਹ ਭੁੱਲ ਹੋ ਗਈ, ਜਿਹੜਾ ਉਹਨੇ ਸਰੀਰ ਨੂੰ ਸੋਧ ਕੇ ਇਸ਼ਨਾਨ ਕਰਕੇ, ਕੇਸੀ ਇਸ਼ਨਾਨ ਕਰਕੇ, ਸਾਰੇ ਸਰੀਰ ਦਾ ਇਸ਼ਨਾਨ ਕਰਕੇ ਉਹ ਨਹੀਂ ਬੈਠਿਆ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਬਾਅਦ ਵਿੱਚ ਉਹਨੂੰ ਪਤਾ ਲੱਗਾ ਵੀ ਆਹ ਗਲਤੀ ਹੋ ਗਈ ਤੇ ਉਹ ਬਹੁਤ ਪਛਤਾਇਆ ਇਸ ਗੱਲ ਤੇ। ਚਲੋ ਇਹ ਵਾਰਤਾਲਾਪ ਹੋਈ, ਰਾਤ ਜਥੇਦਾਰ ਜੀ ਨੂੰ ਪਤਾ ਲੱਗਾ। ਅੰਮ੍ਰਿਤ ਵੇਲੇ ਜਥੇਦਾਰ ਜੀ ਨੇ ਸਮਾਪਤੀ ਤੋਂ ਬਾਅਦ ਫਿਰ ਸਿੰਘਾਂ ਨੂੰ ਬੁਲਾਇਆ ਵੀ ਆਹ ਗੱਲ ਹੋਈ ਹੈ, ਪ੍ਰੇਤ ਦੀ ਕਲਿਆਣ ਨਹੀਂ ਹੋਈ, ਸਾਡੇ ਵਿੱਚੋਂ ਕਿਸੇ ਸਿੰਘ ਦੀ ਸਿੰਘ ਤੋਂ ਗਲਤੀ ਹੋਈ ਹੈ। ਉਹ ਸਿੰਘ ਵਿਚਾਰਾ ਆਪ ਹੀ ਖੜਾ ਹੋ ਗਿਆ ਵੀ ਹਾਂਜੀ ਇਹ ਗਲਤੀ ਮੇਰੇ ਤੋਂ ਹੋਈ ਹੈ, ਅਣਜਾਣੇ ਵਿੱਚ ਹੋਈ, ਮੈਨੂੰ ਜਾਣ ਬੁੱਝ ਕੇ ਨਹੀਂ ਕੀਤੀ। ਚਲੋ ਉਹਨੂੰ ਤਨਖਾਹ ਲਾਈ ਗਈ, ਜਥੇ ਨੇ ਜੋ ਵੀ ਲਾਈ ਉਹਨੇ ਪੂਰੀ ਕੀਤੀ। ਉਸ ਤੋਂ ਉਪਰੰਤ ਉਹ ਕਹਿੰਦੇ ਵੀ ਦੁਬਾਰਾ ਅਖੰਡ ਪਾਠ ਸਾਹਿਬ ਕਰਨਾ ਆ, ਤੇ ਪ੍ਰੇਤ ਦੇ ਦੱਸੇ ਮੁਤਾਬਕ ਜਿਹੜੀ ਮਾਇਆ ਦੀ ਦੁਬਾਰਾ ਲੋੜ ਸੀ, ਉਹਨੇ ਦੱਸਿਆ ਸੀ ਵੀ ਇੱਕ ਫਲਾਨੇ ਥਾਂ ਤੇ ਹੋਰ ਮਾਇਆ ਦੱਬੀ ਹੋਈ ਹੈ, ਉੱਥੋਂ ਕੱਢ ਕੇ ਤੁਸੀਂ ਵਰਤ ਲਓ। ਸਿੰਘਾਂ ਨੇ ਫਿਰ ਉੱਥੋਂ ਮਾਇਆ ਕੱਢੀ, ਵਰਤੀ, ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ। ਬੜੇ ਸੁਚੇਤਤਾਈ ਦੇ ਨਾਲ, ਬੜੇ ਸੁਚੇਤ ਹੋ ਕੇ ਸਿੰਘਾਂ ਨੇ ਇਸ ਵਾਰ ਜਿਹੜੀ ਪਹਿਲਾਂ ਗਲਤੀ ਹੋਈ ਸੀ ਇਸ ਵਾਰ ਨਾ ਹੋਵੇ, ਅਖੰਡ ਪਾਠ ਸਾਹਿਬ ਦੇ ਜਾਪ ਕੀਤੇ, ਆਦਿ ਤੋਂ ਮੱਧ, ਮੱਧ ਤੋਂ ਸੰਪੂਰਨ ਭੋਗ ਪਾਇਆ। ਤੇ ਗੁਰੂ ਪਿਆਰਿਓ ਜਦੋਂ ਭੋਗ ਪਾ ਕੇ ਹੁਕਮਨਾਮਾ ਆਇਆ, ਹੁਕਮਨਾਮੇ ਤੋਂ ਹੀ ਜਥੇਦਾਰ ਜੀ ਦੀ ਤਸੱਲੀ ਹੋ ਗਈ ਵੀ ਪ੍ਰੇਤ ਦੀ ਆਤਮਾ ਦਾ ਭਲਾ ਹੋ ਚੁੱਕਾ ਆ। ਤੇ ਪਰ ਜਿਹੜੀ ਉਹਨੇ ਨਿਸ਼ਾਨੀ ਦੱਸੀ ਸੀ, ਜਦੋਂ ਦੇਗ ਦਾ ਗੱਫਾ ਕੱਢਿਆ, ਪੰਜਾਂ ਦੇ ਪੰਜ ਪਿਆਰਿਆਂ ਦੇ ਗੱਫੇ ਕੱਢੇ, ਹਜ਼ੂਰੀ ਦਾ ਗੱਫਾ ਕੱਢਿਆ ਤੇ ਇੱਕ ਗੱਫਾ ਪ੍ਰੇਤ ਦਾ ਕੱਢ ਕੇ ਰੱਖਿਆ ਅਲਮਾਰੀ 'ਚ, ਸਾਰੀ ਸੰਗਤ ਨੂੰ ਗੱਫੇ ਵਰਤਾ ਦਿੱਤੇ, ਪ੍ਰਸ਼ਾਦਾ ਪਾਣੀ ਵਰਤਾ ਦਿੱਤਾ। ਬਾਅਦ ਵਿੱਚ ਜਦੋਂ ਅਲਮਾਰੀ ਨੂੰ ਖੋਲ੍ਹ ਕੇ ਵੇਖਿਆ ਤਾਂ ਕੀ ਵੇਖਿਆ, ਉੱਥੇ ਗੱਫਾ ਨਹੀਂ ਸੀ, ਉਹ ਪ੍ਰੇਤ ਦਾ ਭਲਾ ਹੋ ਚੁੱਕਾ ਸੀ। ਇਹ ਹੈ ਗੁਰੂ ਪਿਆਰਿਓ, ਗੁਰਬਾਣੀ ਵਿੱਚ ਬੇਅੰਤ ਤਾਕਤ ਹੈ, ਅਥਾਹ ਤਾਕਤ ਹੈ। ਹਾਂ, ਸਾਡੇ ਸੰਸਾਰੀ ਜੀਵਾਂ ਤੋਂ, ਗ੍ਰਸਤੀ ਜੀਵਾਂ ਤੋਂ, ਬਾਣੀ ਪੜ੍ਹਦਿਆਂ ਤੋਂ ਭੁੱਲਾਂ ਹੋ ਜਾਂਦੀਆਂ ਨੇ। ਜਦੋਂ ਅਸੀਂ ਪੂਰਨ ਮਰਿਆਦਾ ਮੁਤਾਬਕ ਬਾਣੀ ਨੂੰ ਪੜ੍ਹਦੇ ਹਾਂ ਤਾਂ ਪੂਰਾ ਫਲ ਮਿਲਦਾ ਆ। ਜੇ ਕਿਤੇ ਵਾਧ ਘਾਟ ਭੁੱਲ ਚੁੱਕ ਹੋ ਜੇ, ਫਲ ਉਹਦਾ ਜ਼ਰੂਰ ਮਿਲਦਾ ਆ, ਪਰ ਘਟ ਜਾਂਦਾ ਆ ਫਲ। ਇਸ ਲਈ ਪਹਿਲੀ ਵਾਰ ਅਖੰਡ ਪਾਠ ਸਾਹਿਬ ਦਾ ਵੀ ਉਹਨੂੰ ਫਲ ਮਿਲਿਆ, ਪਰ ਪੂਰਾ ਨਹੀਂ ਮਿਲਿਆ, ਕਿਉਂਕਿ ਉਹਦੀ ਭਿਆਨਕ ਸ਼ਕਲ, ਵਿਕਰਾਲ ਸ਼ਕਲ ਸੀ ਜਿਹੜੀ ਉਹਦੀ ਪਹਿਲਾਂ, ਉਹ ਇੱਕ ਅਖੰਡ ਪਾਠ ਸਾਹਿਬ ਦੇ ਨਾਲ ਹੀ ਉਹਦਾ ਉਹਦੀ ਸ਼ਕਲ ਸੂਰਤ ਬਦਲ ਚੁੱਕੀ ਸੀ। ਤੇ ਦੂਜੇ ਅਖੰਡ ਪਾਠ ਸਾਹਿਬ ਨਾਲ ਤਾਂ ਉਹਦਾ ਜਦੋਂ ਪੂਰਨ ਮਰਿਆਦਾ ਮੁਤਾਬਕ ਨਾਮ ਬਾਣੀ ਵਾਲੇ ਸਿੰਘਾਂ ਨੇ, ਰਸੀਏ ਸਿੰਘਾਂ ਨੇ, ਬੰਦਗੀ ਕਮਾਈ ਵਾਲੇ ਸਿੰਘਾਂ ਨੇ ਬੜੀ ਸੁੱਚਮਤਾਈ ਦੇ ਨਾਲ ਅਖੰਡ ਪਾਠ ਸਾਹਿਬ ਸੰਪੂਰਨ ਕੀਤਾ, ਤਾਂ ਗੁਰੂ ਪਿਆਰਿਓ ਉਹਦਾ ਭਲਾ ਹੋ ਗਿਆ। ਇਹ ਅੱਜ ਆਪਾਂ ਇੱਕ ਸਾਖੀ ਲੈ ਕੇ ਗੁਰਬਾਣੀ ਦੀ ਅਥਾਹ ਮਹਿਮਾ, ਗੁਰਬਾਣੀ ਦੀ ਅਥਾਹ ਸ਼ਕਤੀ ਨੂੰ ਕੁਝ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਹੈ। ਇੰਨੀ ਬੇਨਤੀ ਪ੍ਰਵਾਨ ਕਰੋ, ਬਾਣੀ ਪੜ੍ਹੀਏ, ਨਾਮ ਜਪੀਏ, ਸਤਿਗੁਰੂ ਕਿਰਪਾ ਕਰਨ ਸਾਨੂੰ ਨੇਮ ਤੇ ਪ੍ਰੇਮ ਦੀ ਮਹਾਰਾਜ ਦਾਤ ਬਖਸ਼ਣ। ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।